ਮੇਰੇ ਉੱਤੇ ਪਾਤੀ ਜਾਤ ਕਿਸੇ ਥਾਂ ਦੀ।
ਵੱਡੀ ਮੇਮ ਪਾਤਾ ਤੇ ਆ ਚੱਕ ਨਹੀਂ, ਮੈਂ ਨਹੀਂ ਕਰਦੀ। ਕੀ ਗੱਲ ਹੈ? ਜਦ ਤੱਕ ਤੱਕ ਫੜਦੀ ਹੋਵੇਂਗੀ ਤੂੰ ਜਾ ਜੱਟੀ, ਮੈਂ ਨਹੀਂ ਜਾਣਦੀ।
ਨਾ ਕਾਹਤੋਂ ਨਹੀਂ ਕਰਦੀ?
ਮੈਂ ਗਰੀਬਣੀ ਐ, ਮੇਰਾ ਦਮ ਹੈ, ਮੈਂ ਕਰਕੇ ਖਾਂਦੀ ਐ, ਮੈਂ ਕਿਸੇ ਹਰਾਮ ਦਾ ਨਹੀਂ ਖਾਂਦੀ। ਤੂੰ ਕਦੇ ਮੈਨੂੰ ਤੈਨੂੰ ਕੁਛ ਦਿੰਨੀ ਐ, ਤੂੰ ਦਿੰਨੀ ਐ। ਜਿਹੜੀਆਂ ਬਹੁਤ ਵੱਡੇ ਦਿਲ ਵਾਲੀਆਂ ਉਹ ਪਰਖਦੀਆਂ ਨਹੀਂ। ਹਾਂ, ਨਹੀਂ ਕਮੀਨੀ ਐ, ਰਹਿਣ ਦੇ, ਮੈਂ ਨਹੀਂ ਤੇਰਾ ਧੰਦਾ ਧੁੰਦਾ ਕਰਦੀ।
ਨਹੀਂ ਬਥੇਰਾ ਕੁਛ ਦਿੰਨੀ ਐ, ਸਾਰਾ ਕੁਛ ਦਿੰਨੀ ਐ। ਮੈਂ ਤੈਨੂੰ ਆਪਦੇ ਲਾਹੇ ਹੋਏ ਤੈਨੂੰ ਸੂਟ ਦਿੰਨੀ ਐ, ਹੈ ਦੁੱਧ ਦੀ ਅੱਧੇ ਕਿਲੋ ਦੀ ਗੜਬੀ ਤੈਨੂੰ ਦਿੰਨੀ ਐ, ਹੈ ਫਸਲ ਆਉਂਦੀ ਐ ਤਾਂ ਤੈਨੂੰ ਮੈਂ ਤੇਰਾ ਹਿੱਸਾ ਪਾ ਕੇ ਰੱਖਦੀ ਐ ਸਾਰਿਆਂ ਨਾਲੋਂ ਪਹਿਲਾਂ, ਬਾਅਦ ਵਿੱਚ ਡਰਮ ਚ ਪਾਉਣੀ ਐ, ਪਹਿਲਾਂ ਤੇਰਾ ਹਿੱਸਾ ਰੱਖਦੀ ਐ।
ਤੂੰ ਕਰਾ ਲੈ ਜੀ, ਜੀ ਤਾਂ ਮਰਜ਼ੀ ਕਰਾ, ਮੈਂ ਨਹੀਂ ਕਰਦੀ ਨਾ।
ਹਜੇ ਤੂੰ ਮੇਰੇ ਉੱਤੇ ਸਿਰ ਚੜ੍ਹਦੀ ਐ ਨਾ, ਹੋਰ ਤੂੰ ਕੀ ਭਾਲਦੀ ਮੈਨੂੰ ਐ ਦੱਸ ਪਹਿਲਾਂ।
ਮੇਰੀ ਗੱਲ ਸੁਣ ਲੈ, ਜੇ ਤੂੰ ਨਾ ਤੇ ਮੈਂ ਭੁੱਖੀ ਨਹੀਂ ਮਰਦੀ, ਕਰਕੇ ਖਾਣਾ ਹੈ।
ਆ ਮਰਦੀ ਨੀ ਭੁੱਖੀ,
ਮਾਰਦੀ ਰੋ ਫੋਕਾ।
ਜਾ ਵਗ ਜਾ ਵਗ ਜਾ, ਪਤਾ ਪਤਾ ਤੈਨੂੰ ਫੇਰ ਹੀ ਲੱਗੂਗਾ।
ਚੱਲ ਤੈਨੂੰ ਜ- ਤੈਨੂੰ ਤਾਂ ਜੱਟ ਪੁਣੇ ਨੇ ਲੈ ਕੇ- ਕੇ ਬਹਿ ਗਿਆ ਜੱਟ ਪੁਣਾ ਤੈਨੂੰ ਤਾਂ ਸਾਰਾ ਦਿਨ।
ਹਾਂ ਵੀ ਮੈਂ ਬੀਬੀ ਸਹੀ ਸੀ ਕਿ ਮੈਂ ਸਹੀ ਸੀ? ਹਾਂ ਪਤਾ ਤੈਨੂੰ ਫੇਰ ਲੱਗੂਗਾ। ਜਾ ਵਗ ਜਾ, ਛੱਡ ਕੇ ਜਾ ਕੰਮ, ਜਾ ਵਗ ਜਾ।
ਨਾ ਨਾ ਮੈਥੋਂ ਨਹੀਂ ਹੁੰਦਾ ਇਹੋ ਜਿਹੇ ਬੋਲਾ ਧੰਦਾ, ਛੱਡ ਪਰੇ ਛੱਡ, ਮੈਂ ਨਹੀਂ ਜਾਣਦੀ, ਆਪੇ ਕਰ ਧੰਦਾ ਕਰਦੀ ਆਪੇ।
ਹਾਂ ਜਾ ਵਗ ਜਾ ਵਗ ਜਾ ਵਗ ਜਾ ਵਗ ਜਾ। ਆਹੋ ਆ ਗਈ ਵੱਡੀ ਕੰਮ ਛੱਡਣ ਵਾਲੀ ਹੈ। ਲੈ ਹਜੇ ਤੱਕ ਨਹੀਂ ਆਈ, ਬਾਰਾਂ ਵੱਜ ਗਏ। ਨਾ ਇਹਨੂੰ ਦੀਂਦਾ ਨਹੀਂ, ਉਹ ਪਿਆ ਸਾਰਾ ਚੁੱਲ੍ਹੇ ਦਾ ਸਾਰਾ ਕੰਮ ਪਿਆ ਖਿਲਰਿਆ ਹੈ, ਭਾਂਡਾ ਠੀਕਰ ਉਵੇਂ ਕਰ ਪਿਆ, ਆ ਝਾੜੂ ਮਾਰਨ ਵਾਲਾ ਪਿਆ, ਆ ਗੋਹਾ ਸਿੱਟਣ ਵਾਲਾ ਪਿਆ, ਹਜੇ ਤੱਕ ਨਹੀਂ। ਉਹੀ ਹੈ ਨਾ ਜਾਤਕ ਜਾਤਾਂ, ਇਹਨਾਂ ਨੂੰ ਤਾਂ ਸਿਰ ਨਾ ਚੜਾਵੇ ਇਹਨਾਂ ਜਾਤਾਂ ਨੂੰ। ਇਹ ਜਾਤ ਨਾ ਜਦੋਂ ਪੈਸੇ ਮੰਗਣੇ ਹਨ ਉਹ ਤੇ ਬੀਬੀ ਜੀ ਬੀਬੀ ਜੀ ਬੀਬੀ ਜੀ, ਫਿਰ ਆਪ ਨੂੰ ਤਰਸ ਆ ਜਾਂਦਾ ਇਹਨਾਂ ਜਾਤਾਂ ਤੇ। ਇਹ ਜਾਤਾਂ ਕਿੱਥੇ ਆਖੇ ਲੱਗਣ ਵਾਲੀਆਂ ਨਾ, ਇਹਨਾਂ ਨੂੰ ਤਾਂ ਪੈਸੇ ਦੇ ਦੋ ਤਾਂ ਤਾਂ ਠੀਕ ਹੈ, ਜੇ ਨਾ ਦੋ ਤਾਂ ਬਸ। ਹਾਂ ਆ ਗਈ ਆ ਹੁਣ
ਹਾਂ ਬੀਬੀ ਆ ਗਈ। ਕਿਵੇਂ?
ਨਾ ਤੈਨੂੰ ਦੀਂਦਾ ਨਹੀਂ ਐ ਬਾਰਾਂ ਵੱਜ ਗਏ ਐ ਵੀ ਮੈਂ ਪਿੰਡ ਦੀ ਸਰਪੰਚ ਨਹੀਂ ਐ, ਆਇਆ ਗਿਆ ਰਹਿੰਦਾ, ਉਹ ਗਲਾਸ ਹੋ ਪਏ ਨਾ ਭਾਂਡੇ ਮਾਂਜਣ ਵਾਲੇ, ਸਾਰਾ ਕੰਮ ਠੀਕ ਕਰਾ ਉਹ ਪਿਆ।
ਮੇਰੀ ਗੱਲ ਸੁਣੋ ਬੀਬੀ ਜੀ, ਗੱਲ ਸੁਣ ਲਓ।
ਹਾਂ
ਮੇਰਾ ਨਾ ਮੁੰਡਾ ਬਿਮਾਰ ਹੈ ਬਾਹਲੇ ਚਿਰ ਤੋਂ, ਤੇ ਨੂੰਹ ਵੀ ਢਿੱਲੀ ਹੋ ਗਈ। ਮੈਂ ਦਵਾਈ ਦਵਾਉਣ ਗਈ ਸੀ, ਮਿੰਨਤ ਨਾਲ ਵੇਲਾ ਕੁਵੇਲਾ ਹੋ ਜਾਂਦਾ ਕਬੀਲਦਾਰ ਚ ਵੱਡੇ ਬੰਦੇ। ਤੂੰ ਐਂ ਵੀ ਵੇਖ ਵੀ ਮੈਂ ਸਾਰਾ ਕੁਝ ਸਰਚਾ ਕੇ ਆਉਣਾ, ਤੂੰ ਮੇਰੀ ਉਮਰ ਵੀ ਵੇਖ। ਹੈ ਮਾੜਾ ਠੰਮੇ ਨਾਲ ਗੱਲ ਕਰੀ ਜਾਂਦੀ ਬੀਬੀ ਜੀ, ਕੋਈ ਨਹੀਂ, ਫੇਰ ਕੀ ਹੋ ਗਿਆ, ਹਾਂ ਕੋਈ ਨਹੀਂ।
ਬ- ਤੇਰਾ ਮੁੰਡਾ ਜੇ ਬਿਮਾਰ ਆ ਕੱਲ ਮਰਦਾ ਹਮਾਰਾ ਅੱਜ ਮਰੇ, ਮੈਨੂੰ ਕੀ ਹੈ? ਜੇ ਤੇਰਾ ਬੰਦਾ ਬਿਮਾਰ ਆ ਮੈਂ ਕੀ ਕਰਾਂ ਫੇਰ? ਉਦੋਂ ਤਾਂ ਪੈਸੇ ਮੰਗਣ ਵਾਸਤੇ ਬੀਬੀ ਜੀ ਬੀਬੀ ਜੀ ਬੀਬੀ ਜੀ ਹੈ, ਉਦੋਂ ਤਾਂ ਤੁਸੀਂ ਮੇਰੇ ਪੈਰ ਫੜ ਦੋਗੇ ਤੇ ਹੁਣ ਤੈਨੂੰ ਦੀਂਦਾ ਨਹੀਂ ਐ, ਸਾਰਾ ਘਰ ਦਾ ਕੰਮ ਪਿਆ।
ਮੇਰੀ ਗੱਲ ਸੁਣੋ, ਮੈਂ ਨਾ ਪੂਰੀ ਕੋਸ਼ਿਸ਼ ਕਰਦੀ ਆ। ਮੈਂ ਕਦੇ ਕਿਸੇ ਐ ਨਹੀਂ ਮਨ 'ਚ ਸੋਚਿਆ ਵੀ ਮੈਂ ਆਹ ਕੰਮ ਛੱਡ ਕੇ ਜਾਵਾਂ, ਲੇਟ ਦੋ ਐਸ਼ ਭਾਵਨਾ ਨਹੀਂ ਗਈ। ਮੈਂ ਸੱਚੇ ਮਨ ਨਾਲ ਕੰਮ ਕਰਦੀ, ਮੇਰਾ ਵਾਹਿਗੁਰੂ ਜਾਣਦਾ ਹੈ। ਦੇਖ ਬੀਬੀ ਐ ਨਾ ਕਰ,
ਬਹਿ ਜਾਓ ਬਹਿ ਜਾਓ, ਇਹ ਜਾਤਾਂ ਕਜਾਤਾਂ ਤਾਂ ਆਈ ਹੁੰਨੋ ਤੁਸੀਂ, ਹਾਂ ਆਪਦੀ ਜਾਤ ਦਿਖਾਈ ਦਿੰਨੋ ਤੁਸੀਂ।
ਨਾ ਦੇਖ ਬੀਬੀ ਐ ਨਾ ਕਰ, ਐ ਕਰ, ਜਾਤ ਜਾਤ ਨਹੀਂ ਪਰਖੀਦਾ, ਸਾਰੇ ਇੱਕੋ ਜਿਹੇ ਹੁੰਦੇ ਆ, ਕੋਈ ਵੱਡਾ ਕੋਈ ਛੋਟਾ, ਸਾਰੇ ਮਿਹਨਤ ਕਰਕੇ ਖਾਂਦੇ, ਕਿਹੜੀ ਗੱਲ ਐ ਕੋਈ ਵੱਡਾ ਕੋਈ ਛੋਟਾ।
ਕੀ ਹੁਣ ਮੇਰਾ ਮੂੰਹ ਵੇਖਦੀ ਐ, ਹੁਣ ਕਰ ਲੈ ਕੰਮ ਧੰਦਾ ਜਾ ਕੇ।
ਮੇਰੀ ਗੱਲ ਸੁਣ ਨਿਮਰਤਾ ਨਾ ਤਾਂ ਸਾਰੇ ਕੰਮ ਲੈ ਲਓ, ਐ ਵੀ ਮੈਂ ਖੰਨੀ ਖਾਨੀ ਆ, ਭਾਵੇਂ ਥੋੜੀ ਖਾਨੀ ਆ, ਮੈਂ ਨਹੀਂ ਕਿਸੇ ਦੇ ਕੰਮ ਕਰਦੀ ਫਿਰ।
ਉਹ ਜੈਲ ਬਾਈ ਕਿਵੇਂ ਐ? ਆ ਜਾ। ਹੋਰ ਕੀ ਹਾਲ ਹੈ? ਠੀਕ ਹੈ ਤਾਈ, ਸਤਿ ਸ਼੍ਰੀ ਅਕਾਲ।
ਹਾਂ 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 ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਜਿਉਂਦਾ ਜਿਉਂਦਾ
ਕੀ ਗੱਲ ਹੋ?
ਕੀ ਗੱਲ ਹੋਈ, ਗਰਮ ਹੋਈ ਬੈਠੀ ਐ?
ਗਰਮ ਕੀ ਹੋ ਗਈ ਪੁੱਤ, ਮੈਂ ਤਾਂ ਮੇਰਾ ਮੁੰਡਾ ਢਿੱਲਾ ਹੈ।
ਬੈਠ ਬੈਠ।
ਪਹਿਲਾਂ ਹੀ ਮਿੰਟ
ਇਹਨੂੰ ਇੱਥੇ ਥੱਲੇ ਬਿਠਾ ਇਹਨੂੰ ਪੀੜੀ ਤੇ, ਮੇਰੇ ਬਰਾਬਰ ਕੇ ਬਿਠਾਇਆ
ਕਿਉਂ ਕਿਉਂ ਫਿਰ ਕੀ ਹੋ ਜੂ? ਤੂੰ ਮਹਾਰਾਣੀ ਦੀ ਧੀ
ਕੋਈ ਨਹੀਂ,
ਹੈ?
ਐ। ਭਾਬੀ ਗੱਲ ਸੁਣ,
ਕੋਈ ਨਹੀਂ ਫੇਰ।
ਕੰਮ ਕਰਨ ਵਾਲੀਆਂ ਥੱਲੇ ਬੈਠੀਆਂ ਹੁੰਦੀਆਂ
ਭਾਬੀ ਗੱਲ ਸੁਣ, ਇੱਕ ਮਿੰਟ ਗੱਲ ਸੁਣ। ਫਿਰ ਕਿਉਂ ਇਹਦੇ ਬਰਾਬਰ ਬਹਿ ਗਈ ਤਾਂ? ਮਾਵਾਂ ਵਰਗੀ ਆਪਣੇ ਉਹ।
ਹੈਗੀ ਆ ਮਾਮਾ ਵਰਗੀ। ਹੂੰ।
ਹਾਂ ਤਾਂ ਇਹ ਗੱਲ ਦੱਸ ਕੀ ਹੋਈ ਹੈ?
ਮੇ- ਮੇਰੀ ਮੇਰੀ ਗੱਲ ਸੁਣ ਲੈ ਪੁੱਤ, ਮੇਰਾ ਮੁੰਡਾ ਬਿਮਾਰ ਰਹਿੰਦਾ ਹੈ।
ਹਾਂ, ਇਹ ਤੇ ਪਾਸਾ ਮਾਰੀ ਮਾੜਾ ਜਿਹਾ। ਹਾਂ
ਬਿਮਾਰ ਰਹਿਣ ਕਰਕੇ ਨੂੰਹ ਜ਼ਿਆਦਾ ਢਿੱਲੀ ਹੋ ਗਈ ਤੇ ਮੈਂ ਦਵਾਈ ਉਹਨੂੰ ਦਵਾ ਕੇ ਘਰ ਦਾ ਸਾਰਾ ਧੰਦਾ ਕਰਕੇ, ਮੇਰੀ ਉਮਰ ਤਾਂ ਦੇਖ ਲੈ ਹੈ।
ਹਾਂ ਹਾਂ।
ਫਿਰ ਮੈਂ ਨਿਮਰਤਾ ਨਾਲ ਆ ਕੇ ਗੱਲ ਕਰੀ ਵੀ ਮੈਂ ਜੀ ਲੇਟ ਹੋ ਗਈ ਹੈ।
ਹੂੰ ਹੂੰ ਹੂੰ।
ਫਿਰ ਇਹ ਮੈਨੂੰ ਅੜਬ ਬੋਲੀ, ਫਿਰ ਵੀ ਆਏ ਕਰਦਾ ਕਰਦਾ ਬਹਿਸ ਹੁੰਦੇ ਹੁੰਦੇ ਜਾਤ ਤੇ ਆ ਗਈ।
ਅੱਛਾ, ਕੀ ਕਹਿੰਦੀ?
ਜਾਤਾਂ ਮੈਨੂੰ ਦੱਸ, ਜਾਤਾਂ ਕਿ ਜਾਤਾਂ ਹੁੰਦੀਆਂ ਕਿ ਇਹਦੇ ਮਨ ਚ ਹੈ ਕਿ ਜੱਟ ਸਿੱਖ ਦਾ ਜਾਂ ਜੱਟੀ ਦਾ ਗਰੂਰ। ਮੈਂ ਤਾਂ ਮਾਜੀ ਸਿੱਖ ਮਾਜੀ ਸਿੱਖ ਨਹੀਂ, ਪਰ ਮਾਜੀ ਸਿੱਖ ਇੰਨੇ ਕਮਜ਼ੋਰ ਨਹੀਂ ਹੁੰਦੇ ਵੀ ਜਿਹੜਾ ਕਿਸੇ ਦੇ ਨਾਲ ਝਿੜਕਾਂ ਖਾਵੇ ਨਾ ਕੰਮ ਕਰੇ, ਗਿੜਗੜਾ ਕੇ ਕਰੇ ਨਾ, ਅਣਖ ਲੈ ਜਿਉਣਾ, ਕੰਮ ਕਰਨਾ, ਸੁਖੀ ਰਹਿਣਾ।
ਕੋਈ ਨਹੀਂ ਤਾਈ, ਬ- ਇਹੀ ਫਰਕ ਹੈ ਆਪਣੇ ਤੇ ਬਾਹਰਲੇ ਦੇਸ਼ਾਂ 'ਚ, ਠੀਕ ਹੈ ਨਾ? ਉੱਥੇ ਨਾ ਤਾਂ ਕੋਈ ਜਾਤੀਵਾਦ ਨਾ ਧਰਮਵਾਦ 'ਚ ਕੋਈ ਨਹੀਂ ਵੜਦਾ। ਮੇਰੀ ਗੱਲ ਸੁਣ ਭਾਬੀ, ਮੇਰੀ ਗੱਲ ਸੁਣ।
ਚੰਗੀ ਗੱਲ ਹੈ।
ਹੁਣ ਤੂੰ ਤੇਰੀ ਕਾਸਟ ਜੱਟ ਸਿੱਖ ਹੈ, ਠੀਕ ਹੈ ਨਾ? ਤੇਰੇ ਮੱਥੇ ਤੇ ਲਿਖਿਆ ਵੀ ਜੱਟੀ ਹੈ ਤੂੰ। ਹੁਣ ਤਾਈ ਹੈ, ਇਹ ਮਾਈ ਵੀ ਸਿੱਖ ਹੈ, ਇਹ ਤਾਂ ਮੱਥੇ ਤੇ ਲਿਖਿਆ ਹੈ ਵੀ ਮਾਈ ਵੀ ਸਿੱਖ ਹੈ। ਤੁਸੀਂ ਆਪ ਹੀ ਰੌਲਾ ਪਾਈ ਜਾਂਦੇ ਹੋ, ਮੈਂ ਜੱਟੀ ਐ, ਮੈਂ ਮਜ਼੍ਹਬੀ ਸਿੱਖ ਐ। ਜਿਨ੍ਹਾਂ ਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਪਤਾ ਲਵਾਈ ਜਾਂਦੇ ਹੋ। ਪਹਿਲੀ ਗੱਲ ਹੈ, ਨਾ ਤਾਂ ਇਹ ਜੱਟ ਹੈ। ਗੁਰੂਆਂ ਨੇ ਕਿਹਾ ਸੀ ਵੀ ਮਾਨਸ ਕੀ ਜਾਤ ਸਭੀ ਇੱਕ ਪਹਿਚਾਨਵੋ, ਸਭ ਧਰਮ ਇੱਕ ਹੈ, ਸਭ ਜਾਤਾਂ ਇੱਕ ਹੈ, ਠੀਕ ਹੈ ਨਾ? ਜੇ ਲੇਟ ਹੋ ਵੀ ਗਈ ਅਭੀ ਫਿਰ ਕਿੱਡੀ ਗੱਲ ਹੋ ਗਈ ਬਾਈ? ਸਹੀ ਹੈ ਨਾ ਗੱਲ?
ਸਹੀ ਗੱਲ ਹੈ, ਸਹੀ ਗੱਲ ਹੈ, ਮੈਂ ਤਾਂ ਆਖੀ ਜਾਂਦਾ।
ਮੰਨਦਾ ਤੂੰ? ਹਾਂ, ਇਹਨਾਂ ਕਰਕੇ ਹੀ ਆਪਾਂ ਇੱਥੋਂ ਤੱਕ ਆ। ਇਹਨਾਂ ਦੀਆਂ ਬਹੁਤ ਕੁਰਬਾਨੀਆਂ ਹੈ। ਸਿੱਖ ਧਰਮ 'ਚ ਦੇਖਿਆ ਜਾਵੇ ਤਾਂ ਮਾਈ ਵੀ ਸਿੱਖਾਂ ਦੀਆਂ ਕੁਰਬਾਨੀਆਂ ਸਭ ਤੋਂ ਵੱਧ ਹੈ।
ਇੱਕ ਮੇਰੀ ਗੱਲ ਸੁਣ ਲੈ ਪੁੱਤ ਠਰਮੇ ਨਾਲ, ਇਹ ਜਾਤਾਂ ਕਿ ਜਾਤਾਂ ਦੀ ਗੱਲ ਹੈ ਨਾ, ਖੂਨ ਸਭ ਦਾ ਲਾਲ ਹੈ।
ਹਾਂ ਹਾਂ।
ਕੱਲ ਨੂੰ ਕੋਈ ਬਿਮਾਰ ਹੋ ਜੇ, ਢਿੱਲਾ ਹੋ ਜੇ, ਤੂੰ ਦੱਸ ਉਹ ਜਿਹੜੀ ਬੋਤਲ ਲਵੇਂਗੀ ਬੈਂਕ ਚੋਂ, ਖੂਨ ਵਾਲੇ ਬੈਂਕ ਚੋਂ ਪਛਾਣ। ਦੇਖ ਪੁੱਤ, ਮੇਰੀ ਸੁਣ ਲੈ ਗੱਲ, ਖੂਨ ਸਭ ਦਾ ਲਾਲ ਹੈ, ਹਰਾ ਨੀਲਾ ਕਿਸੇ ਦਾ ਨਹੀਂ।
ਹੂੰ ਹੂੰ
ਕੱਲ ਨੂੰ ਢਿੱਲ ਮਿਸ ਹੋ ਜੇ, ਬਲੱਡ ਬੈਂਕ ਦੇ ਵਿੱਚੋਂ ਖੂਨ ਲੈਣਾ ਪੈ ਜੇ, ਤੂੰ ਦੱਸੇਗਾ ਉਹਦੇ ਚ ਪਰਖ ਕੇ ਕਿਹੜਾ ਜੱਟ ਸਿੱਖ ਦਾ ਖੂਨ ਹੈ ਤੇ ਕਿਹੜਾ ਮਜਬੀ ਸਿੱਖ ਦਾ ਖੂਨ ਹੈ। ਜਦੋਂ ਖੂਨ ਹੀ ਸਾਰਾ ਇੱਕ ਹੈ, ਜਾਤਾਂ ਪਾਤਾਂ ਕੀ ਹੈ? ਕੋਈ ਨਹੀਂ, ਇਹ ਸਾਡੀਆਂ ਬਣਾਈਆਂ ਢੇਰੀਆਂ ਆ।
ਹੂੰ। ਉਹ ਤਾਂ ਹੀ ਤਾਂ ਹੀ ਫਿਰ ਆਪਾਂ ਪਿੱਛੇ ਐ। ਇੱਕ ਗੱਲ ਹੋਰ ਆ, ਜਿਹੜੇ ਪੇਜਾਂ ਤੇ ਚਾਹੇ ਡਾਕਟਰ ਵਰਗੇ ਭਕਾਈ ਮਾਰਦੇ ਫਿਰਦੇ ਆ ਨਾ, ਠੀਕ ਹੈ, ਇਹ ਇਹਨਾਂ ਕਰਕੇ ਹੀ ਧਰਮ ਦਾ ਬੇੜਾ ਗਰਕਿਆ ਪਿਆ ਹੈ। ਇਹੀ ਲੋਕਾਂ ਨੂੰ ਭੜਕਾਈ ਜਾਂਦੇ ਆ, ਆਪਸ ਦੀ ਲ- ਲੜੀ ਜਾਂਦੇ ਆ। ਚਾਹੇ ਉਹ ਮਾਈਬੀ ਸਿੱਖ ਹੈ, ਚਾਹੇ ਰਮਦਾਸੀਏ ਸਿੱਖ ਹੈ, ਚਾਹੇ ਬਾਲਮੀਕੀ ਸਿੱਖ ਹੈ, ਚਾਹੇ ਉਹ ਜੱਟ ਸਿੱਖ ਹੈ, ਸਾਰੇ ਭਰਾ ਹੈ, ਠੀਕ ਹੈ। ਐਵੇਂ ਨਾ ਲੜੋ। ਤੁਹਾਨੂੰ ਵੀ ਬੇਨਤੀ ਹੈ ਭਾਬੀ, ਤੈਨੂੰ ਵੀ ਬੇਨਤੀ ਹੈ, ਤਾਈ ਤੈਨੂੰ ਵੀ ਹੈ ਵੀ ਐਵੇਂ ਤੁਸੀਂ ਧਰਮਾਂ 'ਚ ਨਾ ਵੜੋ, ਜਾਤਾਂ ਪਾਤਾਂ 'ਚ ਨਾ ਵੜੋ, ਠੀਕ ਹੈ? ਕਿਉਂ ਲੜੀ ਜਾਂਦੇ ਹੋ? ਇਹ ਸ਼ਰਾਰਤੀ ਅਨਸਰਾਂ ਦਾ ਹੱਥ ਹੈ, ਉਹੀ ਆਪਾਂ ਨੂੰ ਲੜਾਉਂਦੇ ਆ, ਉਹੀ ਭੜਕਾਉਂਦੇ ਆ, ਆਪਾਂ ਲੜੀ ਜਾਂਦੇ ਆ।
ਓਹੋ, ਜਾਤ ਪਾਤ ਦੇ ਨਾਂ ਤੇ ਆਪਦੇ ਰੋਟੀਆਂ ਸੇਕੀ ਜਾਂਦੇ ਆ, ਇਹ ਵੋਟਾਂ ਲਈ ਜਾਂਦੇ ਆ, ਲੀਡਰ ਬਣੀ ਜਾਂਦੇ ਆ।
ਹਾਂ, ਉਹ ਹਾਂ ਆਪਣੀ ਕਮੀ ਹੈ ਨਾ, ਆਪਣੀ ਕਮੀ ਹੈ।
ਹਾਂ, ਆਪਣੀ ਕਮੀ ਹੈ, ਆਪਣੀ ਕਮੀ ਹੈ।
ਲੈ ਦਿਉਰਾ, ਤੂੰ ਤਾਂ ਮੇਰੀ ਅੱਖਾਂ ਖੋਲਤੀਆਂ। ਮੈਂ ਤਾਂ ਸਰਪੰਚਣੀ ਦੇ ਚਾਅ 'ਚ ਮੈਂ ਤਾਂ ਇਹ ਵੀ ਭੁੱਲ ਗਈ ਸੀਗੀ ਵੀ ਇਹਨਾਂ ਦੀ ਬਦੌਲਤ ਤਾਂ ਆਪਾਂ ਜਿੱਤਦੇ ਆ ਹੈ।
ਤਾਈ ਖੁਸ਼ ਹੈ?
ਲੈ ਅੱਜ ਤਾਂ ਮੈਨੂੰ ਭਾਈ ਕਰਦੇ ਮਾਫ ਹੈ।
ਬੈਠ ਬਾਈ ਤੂੰ ਵੀ।
ਹਾਂ।
ਆ ਜਾਓ ਤੁਸੀਂ ਵੀ ਬਾਈ ਜੀ, ਹੁਣ ਤੁਸੀਂ ਕਿਉਂ ਪਿੱਛੇ ਹੁੰਨੇ ਹੋ? ਹੁਣ ਤਾਂ ਮੈਂ ਇਹਨੂੰ ਮਾਂ ਬਣਾ ਲਈ ਹੈ।
ਠੀਕ ਹੈ, ਠੀਕ ਹੈ,
ਜੇ
ਆ ਜਾਓ।
ਸਹੀ ਗੱਲ ਹੈ।
ਹੋਰ ਹਾਂ
ਭਰਜਾਈ, ਹਾਂ, ਜੇ ਗਾਹਾਂ ਤੋਂ ਸਰਪੰਚ ਨਹੀਂ ਮੰਨਦਾ ਨਾ ਤਾਂ ਠੰਡਾ ਹੋ ਕੇ ਚੱਲਣਾ ਪਊ, ਨਹੀਂ ਸਰਪੰਚ ਸਾਹਿਬ?
ਹਾਂ, ਇਹੀ ਤਾਂ
ਹਾਂ
ਨਾ ਦਿਉਰਾ, ਹੁਣ ਅਸੀਂ ਤਾਂ ਜਮਾ ਏਕ ਹੈ।
ਮੈਂ ਕਹਿਣਾ ਸੀ।
ਇਹ ਮੇਰੀ ਮਾਮਾ ਵਰਗੀ ਹੈ ਤੇ ਮੈਂ ਤਾਂ ਇਹਨੂੰ ਮਾਂ ਸਮਝੂਗੀ, ਮੈਂ ਨਹੀਂ ਕੰਮਾਂ ਵਾਲੀ ਸਮਝਦੀ ਇਹਨੂੰ।
ਚੱਲ ਫਿਰ ਭਰਜਾਈ, ਹਾਂ ਚਾਹ ਬਣਾ ਕੇ ਲਿਆ, ਚੱਲ
ਜਾ ਜਾ
ਹਾਂ ਚੱਲ ਚੱਲ
ਠੀਕ।
ਜਿਉਂਦਾ ਰਹਿ ਪੁੱਤ ਤੂੰ, ਜਿਉਂਦਾ ਰਹਿ।
ਚੱਲ ਚੱਲ, ਮੈਂ ਬਣਾ ਕੇ ਲਿਆਉਣੀ ਹੁਣ ਚਾਹ, ਹੁਣ ਤੁਸੀਂ
ਹਾਂ ਠੀਕ ਹੈ,
ਠੀਕ ਹੈ, ਠੀਕ ਠੀਕ,
ਬੈਠੋ ਹੈ।
ਇਕੱਠੇ ਘਮਾਂਡੇ ਦੀ ਪੀਵਾਂਗੇ ਆਪਾਂ ਚਾਹ।
ਸ਼ੁਕਰ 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 ਸ਼ੁਕਰ
ਹਾਂ ਠੀਕ ਹੈ।
ਠੀਕ ਹੈ
ਸ਼ੁਕਰ ਹੈ, ਖਾਨੇ 'ਚ ਵੜ ਗਈ ਮਾੜੀ ਮੋਟੀ ਤਾਂ, ਸ਼ੁਕਰ ਹੈ, ਸ਼ੁਕਰ ਹੈ।
ਦੋਸਤੋ, ਸਤਿ ਸ੍ਰੀ ਅਕਾਲ ਜੀ। ਜਿਹੜਾ ਅਸੀਂ ਅੱਜ ਮੈਸੇਜ ਦੇ ਰਹੇ ਹਾਂ ਜੀ, ਇਹ film ਬਣਾਈ ਹੈ, ਇਹ ਸਾਡਾ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਫੇਸਬੁੱਕ ਤੇ ਇੱਕ ਦੂਜੇ ਨੂੰ ਆਪਣੇ ਧਰਮਾਂ ਦੇ ਨਾਂ ਤੇ ਜਾਂ ਕਾਸਟਾਂ ਦੇ ਨਾਂ ਤੇ ਲੜਾ ਰਹੇ ਹੈ ਜੀ, ਕਿਉਂਕਿ ਆਪਾਂ ਭ- ਭਰਾ ਆ ਸਾਰੇ ਜੀ, ਅਸੀਂ ਚਾਰ ਜਾਣੇ ਇੱਥੇ। ਕੋਈ ਇਹ ਦੱਸ ਕੇ ਦਿਖਾਵੇ ਵੀ ਮੇਰੀ ਕਾਸਟ ਕੀ ਹੈ, ਬਾਈ ਜੀ ਦੀ ਕਾਸਟ ਕੀ ਹੈ, ਭੈਣ ਜੀ ਦੀ ਕੀ ਹੈ ਤੇ ਮਾਤਾ ਦੀ ਕੀ ਹੈ। ਇਹ ਆਪਾਂ ਆਪ ਹੀ ਰੌਲੇ ਪਾਈ ਜਾਂਦੇ ਆ, ਆਪ ਹੀ ਲੜੀ ਜਾਂਦੇ ਆ, ਠੀਕ ਹੈ ਜੀ। ਸੋ ਬੇਨਤੀ ਹੈ ਬਾਈ ਜੀ, ਜਾਤੀਵਾਦ ਤੋਂ ਦੂਰ ਰਹੋ, ਜਿਹੜੇ ਧਰਮ ਦੇ ਮੁੱਦਿਆਂ ਤੋਂ ਦੂਰ ਰਹੋ। ਆਪਾਂ ਪਹਿਲਾਂ ਹੀ ਬਹੁਤ ਪਿੱਛੇ ਆ, ਆਪਣਾ punjab ਬਹੁਤ ਪਹਿਲੇ ਪਿੱਛੇ ਜਾ ਰਿਹਾ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਇਹਦਾ ਨੁਕਸਾਨ ਆਪਾਂ ਨੂੰ ਹੀ ਹੋਣਾ, ਆਪਣੇ ਬੱਚਿਆਂ ਨੂੰ ਹੋਣਾ। ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ ਜੀ, ਤੇ ਆਪਣੇ ਪੇਜ ਨੂੰ Buta Grari production YouTube ਤੇ ਵੀ ਹੈ ਤੇ ਫੇਸਬੁੱਕ ਤੇ ਵੀ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।
ਸਾਡੀ ਨਾ ਕੱਟੇ ਕੱਟ ਜਾ ਕਰ।
ਹਾਂ ਤੂੰ ਦੱਸ ਨੀ, ਦੱਸ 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 ਤੂੰ ਮੈਨੂੰ ਹੈ, ਜਿਆਦੇ ਤੂੰ ਮੈਨੂੰ ਸਿਰ ਚੜ੍ਹਦੀ ਜਾਨੀ ਹੈ।
ਹਾਂ, ਕੀ ਬਣਾ ਰੱਖਿਆ ਤੂੰ? ਹਾਂ, ਬਾਹਲੀ ਆਈ ਹੈ ਤੂੰ, ਹਾਂ, ਬਾਹਲੀ ਸੁਣਦਾ ਮੈਂ ਤੇਰੇ ਵਰਗੀ ਦੀ ਵੇਖੀਆਂ।
ਹੈ ਮੈਂ ਸੋਚਿਆ ਮੇਰੀ ਮਾਂ ਹੈ, ਮਾਂ ਤੂੰ ਮੇਰੀ ਮਾਂ ਕਿਤੋਂ ਬਣਦੀ ਆ?
ਹਾਂ, ਆਈ ਹੈ ਵੱਡੀ। ਹਾਂ ਹਾਂ, ਨਹੀਂ ਮੈਂ ਬਣਾਉਂਦੀ, ਮੈਂ ਨਹੀਂ ਬਣਦੀ।
ਹੈ ਮੇਰੇ ਹੱਥ 'ਚ ਝਾੜੂ ਆ, ਦੇਖ ਫੜ ਕੇ ਨਾ ਤੈਨੂੰ।
ਨੀ ਵਾਹ, ਨੀ ਵਾਹ, ਨੀ ਡੁੱਬ ਮਰੇ ਨੀ, ਨੀ ਕਲਯੁਗ ਦੀ ਨੋਹ ਨੀ ਮਰ ਗਏ ਵੇ ਲੋਕੋ, ਵੇ ਵੇਖੋ ਵੇ ਤਮਾਸ਼ਾ, ਵੇ ਵਾਹ ਗੁਰੂ ਵੇ ਮਾਰਤੀ ਵੇ, ਵੇ ਮਾਰਤੀ, ਛਡਾ ਲੋ ਵੇ ਮਾਰਤੀ ਵੇ, ਵੇ ਮਾਰਤੀ ਵੇ।
ਹਾਂ ਹਾਂ ਡੁੱਬ ਮਰੇ ਨਾ ਤੈਨੂੰ ਤਾਂ ਮੈਂ ਮੈਂ ਮਾਰ ਤੈਨੂੰ ਤਾਂ ਮੈਂ ਤੇਰੇ ਤਾਂ ਮੈਂ ਮਾਰ ਤੈਨੂੰ ਤਾਂ।
ਉਹ ਚਾਹ ਬਣ ਗਈ?
ਨਾ ਮੈਨੂੰ ਤੁਸੀਂ ਕਦੋਂ ਕਿਹਾ ਚਾਹ ਬਣਾਉਣ ਵਾਸਤੇ? ਤੁਸੀਂ ਤਾਂ ਉਹਦੀ ਮਾਂ ਨੂੰ ਕਿਹਾ ਸੀ, ਉਹਨਾਂ ਨੂੰ ਪੁੱਛੋ ਵੀ ਬਣੀ ਹੈ ਕਿ ਨਹੀਂ ਬਣੀ।
ਤੇ ਮੈਂ ਤਾਂ ਹੁਣ ਜਾ ਜਾਣਾ ਸੀ ਪੈਸੇ ਲੈਣ ਸ਼ਹਿਰ।
ਮਾਂ ਨੇ ਸਾਰੀ ਉਮਰ ਦਾ ਠੇਕਾ ਲਿਆ ਹੈ, ਸਾਰੀ ਉਮਰ ਮਾਂ ਨੇ ਚਾਹ ਹੀ ਬਣਾਈ ਹੈ। ਇਹ ਮੁੰਡੇ ਨੇ ਕੰਮ ਜਾਣਾ ਸੀ, ਆ ਬਾਅਦ ਚ ਫੂਕ ਲੈਂਦੀ, ਕੰਮ ਤਾਂ ਹੁੰਦੇ ਰਹਿੰਦੇ ਆ।
ਤੇ ਮੈਨੂੰ ਜਦੋਂ ਜਦੋਂ ਮੈਨੂੰ ਕਿਹਾ ਹੀ ਨਹੀਂ ਚਾਹ ਬਣਾਉਣ ਨੂੰ, ਮੈਂ ਕਿਵੇਂ ਬਣਾ ਦਿੰਦੀ?
ਲੈ ਕਮਾ ਨੇ ਆ ਕਹੀ ਤਾਂ ਜਾਂਦਾ ਹੈ, ਕਹਿੰਦਾ ਮੈਂ ਕਿਹਾ ਪਹਿਲਾਂ।
ਸੋਨੂੰ ਕਿਹਾ ਸੀ, ਤੁਸੀਂ ਨਹੀਂ ਬਣਾਈ ਚਾਹ, ਹੁਣ ਮੇਰੇ ਤੇ ਕਿਉਂ ਤੁਸੀਂ ਸਿੱਟਦੇ ਹੋ ਗੱਲ?
ਰਹਿਣ ਦੇ ਬਸ, ਮੈਂ ਤਾਂ ਪੀਲੀ ਲੌਂਗ ਲੈਚੀਆਂ ਵਾਲੀ, ਰਹਿਣ ਦਿਓ।
ਹੱਦ ਲੈ ਗਈ ਤੂੰ ਤਾਂ ਉੱਤੇ ਹੀ ਚੜੀ ਜਾਂਦੀ ਐ। ਕੰਮ ਧੰਦਾ ਤੇਰਾ ਸਾਰਾ ਕਰਨ ਦਾ ਫਰਜ਼ ਹੈ, ਨੂੰਹਾਂ ਤੇ ਕੰਮਾਂ ਧੰਦਾ ਲੈ ਜਾਂਦੀ, ਮੂੰਹ ਦੇਖਣ ਨੂੰ ਨਹੀਂ ਜਾਂਦੀਆਂ।
ਤੇ ਆਹ ਤੇਰਾ ਬਾਲਣ ਫੂਕਣ ਕਰੀ ਤੇ ਜਾਨੀ ਆ, ਹੋਰ ਕੀ ਐ?
ਨਾ ਮੇਰਾ ਕੱਲੀ ਦਾ ਹੈ,
ਹੈ ਆਹ ਹੋਰ ਕਿਹਦਾ ਕਰਦੀ ਬਾਲਣ ਫੂਕਣ?
ਇਹ ਕਰਨ ਵਾਸਤੇ ਲਿਆਂਦਾ ਤੈਨੂੰ, ਮੂੰਹ ਦੇਖਣਾ ਤੇ ਲਿਆਂਦਾ।
ਵੇਖ ਲਿਆ ਕਰ, ਕਰੀ ਤੇ ਜਾਨੀ ਐ, ਜਿੰਨਾ ਮਰਜ਼ੀ ਕਰ ਲੈ, ਤੂੰ ਨਹੀਂ ਮੈਨੂੰ ਨਾਮ ਦਾ ਟਿੱਕਾ ਦੇਣਾ ਵੀ ਮੇਰੀ ਨੂੰਹ ਕਰਦੀ ਐ।
ਆ ਸਾਰਾ ਦਿਨ ਲੱਗੀ ਰਹਿਣੀ ਐ,
ਹੈ ਮੈਂ ਤਾਂ ਬਥੇਰਾ ਸੋਚਦੀ ਐ ਵੀ ਚੱਲ ਇਹ ਤਾਂ ਮੇਰੀ ਮਾਂ ਤਾਂ ਜਨਮ ਦੇਣ ਵਾਲੀ ਸੀ, ਇਹ ਇਹ ਹੈ ਮੇਰੀ ਅਸਲੀ ਮਾਂ। ਤੂੰ ਤਾਂ ਅਸਲੀ ਮੇਰੀ ਮਾਂ ਬਣੀ ਹੋਈ ਨਹੀਂ।
ਬਣਾਵੇਂਗੀ ਤਾਂ ਹੀ ਬਣੂ, ਐਵੇਂ ਕਿਸੇ ਸਿਰ ਨਹੀਂ ਪਵਿਆ।
ਹਾਂ ਜੇ ਬੰਦੀ ਹੁੰਦੀ ਨਾ ਤੇ ਅੱਜ ਮੈਨੂੰ ਨੌਬਤ ਨਹੀਂ ਆਉਣੀ ਸੀਗੀ।
ਹੱਦ ਲੈ ਗਈ ਤੂੰ ਤਾਂ ਉੱਤੇ ਉੱਤੇ ਗੱਲਾਂ ਕਰੀ ਜਾਂਦੀ ਐ, ਮੇਰੀ ਗੱਲ ਨੂੰ ਆਉਣ ਦਿੰਦੀ ਕਿਸੇ ਸਿਰੇ।
ਹਾਂ, ਨਹੀਂ ਸਿਰ ਤੇ ਤਾਂ ਤੂੰ ਭਾਂਡਾ ਠੀਕਰ ਛੱਟ ਕੇ ਤੇ ਮੇਰੇ ਉੱਤੇ ਸਿਰ ਤੇ ਚੜ ਗਈ ਆ ਕੇ। ਮੈਂ ਤਾਂ ਕੰਮ ਕਰੀ ਜਾਨੀ ਐ, ਬਾਲਣ ਫੂਕਣ ਕਰੀ ਜਾਨੀ ਐ। ਜੇ ਤਾਂ ਬੇਲੀ ਬੈਠੀ ਮੈਂ ਫਿਰ ਤਾਂ ਤੂੰ ਮੈਨੂੰ ਬੋਲਦੀ ਚੰਗੀ ਲੱਗਦੀ ਐ।
ਤੇ ਮੈਂ
ਆਸ ਗੁਆਂਢ ਨੂੰ ਪੁੱਛ ਕੇ ਦੇਖ, ਅਗਲੇ ਸਾਰੇ ਕਹਿੰਦੇ ਆ ਨਹੀਂ ਫਲਾਨੇ ਦੀ ਨੂੰ ਕਿੰਨਾ ਕੰਮ ਕਰਦੀ ਐ। ਤੂੰ ਕਿਹੜਾ ਮੇਰੀ ਬਣੀ ਐ?
ਕੁੜੇ ਤੂੰ ਮਤਰੇਈ ਐ, ਮੈਂ ਪੁੱਤ ਵਿਆਹ ਹੱਦ ਲਾਤੀ, ਕਿਹੋ ਜਿਹੀ ਗੱਲਾਂ ਕਰਦੀ ਐ ਤੂੰ?
ਕਰੀ ਤੇ ਜਾਨੀ ਐ ਸਾਰਾ ਦਿਨ ਤੁਹਾਡਾ ਗੋਲਣ ਧੰਦਾ।
ਜੇ ਪੂਰਾ ਹੁੰਦਾ ਕਿਸੇ ਦਾ ਸਿਰ ਨਹੀਂ ਫੁੱਟਿਆ।
ਆਹੋ, ਸਿਰ ਤਾਂ ਤੇਰਾ ਫੋੜ ਕੇ ਦਿਖਾ ਦੇਣੀ ਕਿਵੇਂ ਫੋੜਦਾ।
ਸ਼ਾਬਾਸ਼ ਏ, ਸ਼ਾਬਾਸ਼ ਏ, ਆਈ ਕੁਛ ਕਰਨਾ ਸੀ ਤੂੰ?
ਹਾਂ
ਅੱਜ ਫੇਰ ਲੱਗੀਆਂ ਪਈਆਂ ਤੁਸੀਂ। ਉਹ ਕਦੇ ਆਰਾਮ ਨਾਲ ਵੀ ਬਹਿ ਜਾ ਕਰੋ ਚੁੱਪ ਕਰਕੇ। ਸਾਰਾ ਪਿੰਡ ਸਿਰ ਤੇ ਚੱਕ ਰੱਖਿਆ ਤੁਸੀਂ। ਆ ਲੋਕ ਬਾਹਰ ਤੁਹਾਡਾ ਤਮਾਸ਼ਾ ਦੇਖੀ ਜਾਂਦੇ ਆ।
ਪਾਪਾ ਜੀ, ਮੈਨੂੰ ਆਏ ਦੱਸੋ, ਮੈਂ ਹੁਣ ਤੁਹਾਡੇ ਸਾਹਮਣੇ ਕੰਮ ਕਰਦੀ ਨਹੀਂ? ਮੈਨੂੰ ਕਹਿੰਦੀ ਲੈ ਕੰਮ ਨਹੀਂ ਕਰਦੀ, ਹੋਰ ਕੌਣ ਕਰਦਾ? ਲੈ ਸਾਰਾ ਦਿਨ ਤੇ ਆਪ ਵਿਹਲੀ ਬੈਠੀ ਰਹਿੰਦੀ ਐ। ਮੈਂ ਕਹਿੰਦੀ ਆ ਚੱਲ ਕੋਈ ਗੱਲ ਨਹੀਂ, ਮੇਰੀ ਮਾਂ ਐ।
ਤੇ ਫਿਰ ਮਾਂ ਹੈਗੀ ਇਹਦੇ ਚ ਕਿਹੜੀ ਗੱਲ ਹੈ?
ਤੇ ਪਰ ਮੇਰੀ ਮਾਂ ਬਣਦੀ ਨਹੀਂ ਜਦੋਂ, ਮੈਂ ਕੀ ਕਰਾਂ ਫਿਰ?
ਕਿਉਂ, ਕੀ ਤੈਨੂੰ ਇਹ ਜਿਹਾ ਕੀ ਕਹਤਾ ਇਹਨੇ?
ਹੈ ਮੈਨੂੰ ਕਹਿੰਦੀ ਹਾਂ, ਕਹਿੰਦੀ ਮੁੰਡੇ ਨੂੰ ਚਾਹ ਨਹੀਂ ਬਣਾ ਕੇ ਦਿੱਤੀ, ਜਦੋਂ ਮੁੰਡੇ ਨੇ ਮੈਨੂੰ ਕਿਹਾ ਹੀ ਨਹੀਂ ਚਾਹ ਬਣਾਉਣ ਨੂੰ।
ਨਹੀਂ, ਤੁਹਾਡਾ ਰੋਜ਼ ਦਾ ਹੀ ਇਹ ਕੰਜਰਖਾਨਾ, ਕਦੇ ਚਾਹ ਪਿੱਛੇ, ਕਦੇ ਗੋਹੇ ਕੂੜੇ ਪਿੱਛੇ, ਕਦੇ ਰੋਟੀ ਨਹੀਂ ਪਕਾਈ, ਅੱਜ ਸਬਜ਼ੀ ਨਹੀਂ ਚੀਰੀ ਹੈ। ਦੋ ਜਾਣੀਆਂ ਤੁਸੀਂ ਘਰ ਦੇ ਵਿੱਚ ਟਿੱਕੇ ਨਹੀਂ ਬੈਠ ਸਕਦੇ ਤੁਸੀਂ। ਜੇ ਹੁਣ ਮੈਂ ਬੋਲਦਾ ਫਿਰ ਕਹਿਣਗੇ ਬੰਦੇ ਬੋਲਦੇ ਆਪਸ ਚ। ਤੂੰ ਸਿਆਣੀ ਬਣੀ ਆ, ਤੂੰ ਵੀ ਨਿਆਣੀ ਨਹੀਂ ਆ ਭਾਈ। ਹੁਣ ਤੂੰ ਰੋ ਰੋਜ਼ ਤੈਨੂੰ ਵੀ ਚੰਗਾ ਨੀ ਲੱਗਦਾ ਟੋਕਣਾ। ਤੇ ਤੂੰ ਤੂੰ ਇਹਦੇ ਨਾਲ ਲੱਗ ਜਾਂਦੀ ਆ ਬਰਾਬਰ ਬਹਿਸ ਕਰ, ਜਦੋਂ ਤੈਨੂੰ ਪਤਾ ਕੋਈ ਨਵੀਂ ਨਹੀਂ ਆਈ ਇਹ। ਤੂੰ ਸਿਆਣੀ ਬਣ ਜਾ।
ਸਿਆਣੀ ਕੋਈ ਬਣਨ ਵੀ ਦੇਵੇ, ਮੇਰੇ ਵਾਲ ਚਿੱਟੇ ਹੋਈ ਨਹੀਂ ਹੋਏ, ਵਾਲ ਚਿੱਟੇ ਨਹੀਂ ਹੋਏ, ਮੈਨੂੰ ਵੀ ਕੋਈ ਸਮਝ ਹੈ, ਮੈਂ ਬੇਸ਼ਰਮ ਹੋ ਕੇ ਬੋਲਦੀ ਆ।
ਬਸ ਫਿਰ ਇਹਨੂੰ ਜਿਵੇਂ ਇਹ ਜੋ ਕਰਦੀ ਹੈ ਕਰਨ ਦੇ, ਲੋੜ ਨਹੀਂ ਤੈਨੂੰ ਫਾਲਤੂ ਬੋਲਣ ਦੀ।
ਅਈ ਅਮਰਜੀਤ ਸਿੰਘ ਘਰੇ ਐ? ਕੀ ਗੱਲ ਹੋ ਗਈ? ਰੌਲਾ ਜਿਹਾ ਪਈ
ਉਹ ਕੁਛ ਨਹੀਂ ਹੋਇਆ ਯਾਰ, ਜਾਓ ਭਾਈ ਤੁਸੀਂ ਆਪਦਾ ਕੰਮ ਕਰੋ ਜਾ ਕੇ।
ਰੌਲਾ ਜਿਹਾ ਪਈ ਜਾਂਦਾ ਜੀ।
ਉਹ ਨਹੀਂ, ਕੋਈ ਰੋਲਾ ਨਹੀਂ ਹੈ, ਜਾਓ ਜਾਓ ਕੰਮ ਕਰੋ ਆਪਦਾ ਜਾ ਕੇ, ਜਾਓ। ਸ਼ਾਬਾਸ਼, ਚੰਗਾ ਜੀ, ਜਾਓ। ਆਪਦੇ ਤਮਾਸ਼ਾ ਦੇਖਣ ਤੈਨੂੰ ਵੀ ਬਹਾਨਾ ਚਾਹੀਦਾ।
ਨੀ ਪੂਰੋ, ਕੀ ਦੇਖੀ ਜਾਂਦੀ ਇੱਥੇ? ਇਹ ਤਾਂ ਰੋਜ਼ ਦਾ ਕਲੇਸ਼ ਆ। ਆਪਾਂ ਕੀ ਲੈਣਾ ਤੇ ਖੜ ਕੇ ਆ ਚੱਲੀਏ, ਆ ਜਾ। ਕਲੇਸ਼ ਆ, ਇਹਨਾਂ ਛਾਪਾ ਲੈ ਕੇ ਬੈਠੂਗੇ ਕੱਦੇ ਨੂੰ, ਇੱਕ ਅੱਧਾ ਮਰੂਗਾ ਫੇਰ ਲੋਟ ਆਉਣਗੇ, ਤਾਂ ਹਟਦੀਆਂ ਨਹੀਂ ਆ ਤਾਂ।
ਤੇਰੀ ਮਾਂ ਨੇ ਤੈਨੂੰ ਆਖ ਹੈ ਵੱਡਿਆਂ ਦੀ ਇੱਜ਼ਤ ਕਰਨਾ?
ਮੇਰੀ ਮਾਂ ਤੱਕ ਨਾ ਪਹੁੰਚ, ਮੇਰੀ ਮਾਂ ਨੂੰ ਵਿੱਚ ਲੈਣ ਦੀ ਕੋਈ ਜ਼ਰੂਰਤ ਨਹੀਂ। ਮੈਂ ਤੈਨੂੰ ਦੱਸਾਂ, ਆ ਜਾਂਦੀ ਆ ਮੇਰੇ ਉੱਤੇ ਸਿਰ ਚੜ ਕੇ, ਮੇਰਾ ਬਾਲਣ ਫੂਕਣ ਕਰੀ ਜਾਂਦੀ ਆ ਮੈਂ ਸਾਰਾ ਦਿਨ।
ਉਹ ਸ਼ਰਮ ਕਰੋ ਸ਼ਰਮ, ਸ਼ਰਮ ਕਰੋ ਸ਼ਰਮ। ਤੁਹਾਡੇ ਕਰਕੇ ਬੁੜੀਆਂ ਗੱਲਾਂ ਬਣਾਉਂਦੀਆਂ ਪਿੰਡ 'ਚ।
ਅੱਛਾ, ਮੇਰੇ ਕਰਕੇ ਕਰਦੀਆਂ ਨੇ ਗੱਲਾਂ ਕਰਦੀਆਂ ਹੈ।
ਜਿਹੜੇ ਲੋਕ ਸਲਾਮਾਂ ਕਰਦੇ ਸੀ, ਉਹ ਲਾਹਣਤਾਂ ਪਾ ਕੇ ਲੰਘਦੇ ਆ ਕੋਲ ਦੀ ਅੱਜ।
ਬਾਈ ਜਾ ਬਾਈ ਜਾ, ਆ ਗਿਆ ਤੂੰ ਮੈਨੂੰ ਸਿਖਾਉਣ ਵਾਲਾ। ਲਾਹਨਤਾਂ ਪਾਉਂਦੇ ਨੇ ਇਹਨੂੰ ਨਾ ਤੂੰ ਸਮਝਾਈ ਆਪਦੀ ਨੂੰ, ਇਹਨੇ ਉਮਰ ਲੈ ਲਈ ਚਿੱਟੇ ਤੌਲੇ ਵਾਲੇ ਨੂੰ, ਇਹਨੂੰ ਨਹੀਂ ਅਕਲ ਹੈਗੀ ਵੀ ਨੂੰਹ ਨਾਲ ਕਿਵੇਂ ਬੋਲੀਦਾ। ਮੇਰੇ ਪੇਕਿਆਂ ਤੱਕ ਪਹੁੰਚ ਗਈ ਨਾ, ਮੇਰੇ ਪੇਕਿਆਂ ਨੇ ਕਿ ਤੇਰੇ ਘਰੇ ਇੱਥੇ ਰੋਟੀ ਪਾਣੀ ਖਾਂਦੇ ਨਾ ਗਏ?
ਰੋਟੀ ਪਾਣੀ ਤਾਂ ਨਹੀਂ ਖਾਂਦੇ, ਘਰ ਤਾਂ ਤੋਰਨਾ ਹੈ। ਤੈਨੂੰ ਤਾਂ ਵੱਡੇ ਛੋਟੇ ਦੀ ਸ਼ਰਮ ਹੀ ਨਹੀਂ ਹੈਗੀ ਕੋਈ।
ਤੋਰਨਾ ਸ਼ਰਮ ਤਾਂ ਤੈਨੂੰ ਨਹੀਂ, ਨੂੰਹ ਕਿਵੇਂ ਰੱਖੀ ਦੀ ਆ ਹੈ?
ਬੋਲਣ ਬੋਲ ਬੋਲਣ ਲੱਗੀ ਧਾਰ ਨਹੀਂ ਕਰਦੀ ਤੂੰ।
ਮੈਂ ਤਾਂ ਸਾਰਾ ਘਰ ਤਾਂ ਤੇਰਾ ਮੈਂ ਬੰਨ ਦਿੱਤਾ, ਪੇਕਿਆਂ ਤੋਂ ਲਿਆ ਲਿਆ ਕੇ ਤੈਨੂੰ ਮੈਂ ਦੇ ਦਿੱਤਾ, ਹੁਣ ਤੂੰ ਬਣ ਗਈ ਰਾਣੀ। ਪਹਿਲਾਂ ਤੇਰੇ ਰੋਟੀ ਨਹੀਂ ਸੀ ਪੱਕਦੀ, ਇਹ ਤਾਂ ਮੇਰੀ ਕਿਸਮਤ ਫੁੱਟੀ ਆ ਜਿਹੜੇ ਵਿਚੋਲੇ ਤੇਰੇ ਪੇਸ ਪਾ ਗਏ ਮੈਨੂੰ ਇੱਥੇ।
ਨਹੀਂ ਰਹਿਣ ਦੇ। ਹਾਂ,
ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਇਹੋ ਜਿਹੀ ਆ, ਮੈਂ ਤਾਂ ਤੇਰੇ ਜਮਾਂ ਨਹੀਂ ਰਹਿੰਦੀ, ਮੈਂ ਤਾਂ ਤੇ ਬੰਦੇ ਦੇ ਮੂੰਹ ਨੂੰ ਰਹਿੰਦੀ ਆ, ਮੈਂ ਤੈਨੂੰ ਦੱਸਾਂ।
ਨੀ ਸ਼ਰਮ ਮੰਨ, ਸਾਰਾ ਦਿਨ ਟਿਕ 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 ਲਾਈ ਰੱਖਦੀ ਐ।
ਹਾਂ,
ਹਾਂ ਚਤਰੋ, ਹਾਂ
ਤੇ ਕਰਨਾ ਨਹੀਂ, ਟਿਕ ਟਿਕ ਕਰਨਾ ਨਹੀਂ, ਕਰਨ ਪਿੱਛੇ ਹੁੰਦੇ ਨਾ। ਮੇਰੇ ਬੰਦੇ ਨੇ ਲਿਆ ਕੇ ਦਿੱਤਾ ਮੋਬਾਈਲ, ਮੈਨੂੰ ਕਿਹੜਾ ਕਿਸੇ ਖਸਮ ਨੇ ਲਿਆ ਕੇ ਦਿੱਤਾ, ਮੇਰੇ ਬੰਦੇ ਨੇ ਮੈਨੂੰ ਲਿਆ ਕੇ ਦਿੱਤਾ ਵੀ ਲੈ ਕਰ ਇਹਦੇ ਤੇ ਦੇਖ ਲਿਆ ਕਰ। ਮੈਂ ਤਾਂ ਉਹਦੀ ਮਾਂ ਨੂੰ ਰੋਜ਼ ਫੋਨ ਲਾਉਣੀ ਆ, ਵੀਡੀਓ ਕਾਲ ਕਰਦੀ ਆ, ਨਾਲੇ ਮੇਰੀਆਂ ਭੈਣਾਂ ਨੂੰ, ਨਾਲੇ ਮੇਰੀਆਂ ਭਾਣਜੀਆਂ, ਨਾਲੇ ਭਤੀਜਿਆਂ ਨੂੰ ਮੈਂ ਤਾਂ ਰੋਜ਼ ਗੱਲਾਂ ਕਰਦੀ ਆ। ਤੂੰ ਦੱਸ, ਤੂੰ ਕਿਹਦੇ ਨਾਲ ਕਰਦੀ ਆ? ਕਿਸੇ ਨੇ ਬਣਾ ਕੇ ਰੱਖੀ ਅੱਜ ਤੱਕ ਤੇਰੀ? ਕਿਹਦੇ ਨਾਲ ਬਣੀ ਹੈ ਤੇਰੀ?
ਜਦੋਂ
ਤੇਰੇ ਭਰਾ ਨਾਲ ਤੇਰੀ ਨਹੀਂ ਬਣੀ, ਤੇਰੇ ਮਾਂ ਪਿਓ ਨਾਲ ਤੇਰੀ ਨਹੀਂ ਬਣੀ, ਤੇਰੇ ਭਰਜਾਈ ਦੇ ਨਾਲ ਤੇਰੀ ਨਹੀਂ ਬਣੀ, ਤੇ ਹੁਣ ਤੂੰ ਮੇਰੇ ਨਾਲ ਕਿੱਥੋਂ ਬਣਾ ਲੇਗੀ? ਹੈਂ? ਵਗ ਜਾ ਵਗ ਜਾ, ਮੈਂ ਬੁੱਢੀ ਦਾ ਲਿਹਾਜ਼ ਕਰਦੀ ਵੀ।
ਨਹੀਂ।
ਇਹਨੂੰ ਕੀ ਹੋਇਆ ਬੈਠਾ ਇਹ? ਉਹ ਕੀ ਹੋ ਗਿਆ ਤੈਨੂੰ? ਹੈ ਐ ਮੂੰਹ ਜਿਹਾ ਲਮਕਾਈ ਬੈਠਾ।
ਕੁਛ ਨਹੀਂ ਬਾਪੂ, ਘਰੇ ਜਿਹੜਾ ਘਰੇ ਜਿਹੜਾ ਕਲੇਸ਼ ਹੈ ਉਹਨੇ ਮਾਰਤੇ ਜਾਵਾਂ ਆਪਾਂ ਤਾਂ ਪਿੰਡ 'ਚ, ਸਾਰੇ ਪਿੰਡ 'ਚ ਬੇਇੱਜ਼ਤੀ ਹੋਈ ਪਈ ਹੈ। ਆਪਣੇ ਇੰਨਾ ਕਲੇਸ਼ ਕਿਸੇ ਘਰ 'ਚ ਨਹੀਂ।
ਓਏ ਉਹ ਤਾਂ ਹੁਣ ਮੈਨੂੰ ਵੀ ਤਾਂ ਦੀਦਾ ਰੋਜ਼, ਪਰ ਹੁਣ ਕੀ ਕੀਤਾ ਜਾਵੇ, ਨਾ ਉਹ ਸੁਣਦੀ ਆ ਤੇ ਨਾ ਉਹ ਸੁਣਦੀ ਆ।
ਕੀ ਕਰਗੇ ਫਿਰ? ਉਹ ਤਾਂ ਇੱਕੋ ਜਿਹੀਆਂ ਗੱਲ ਨੂੰ ਆਉਂਦੀਆਂ ਜੇ ਕਹਿਣੇ ਆ।
ਹਾਂ ਤੇ ਫੇਰ ਇਹ ਤਾਂ ਹੁਣ ਜਿਹੜਾ ਪੰਗਾ ਭਰਾ ਛਿੜਿਆ, ਇਹ ਤਾਂ ਹੁਣ ਕੱਟਣਾ ਹੀ ਪਊ ਕਿਵੇਂ ਨਾ ਕਿਵੇਂ ਦਿਨ।
ਫਿਰ ਕੀ ਕਰ ਗਿਆ ਹੁਣ, ਸੂਤੇ ਫਸ ਗਏ ਆਪਾਂ ਤਾਂ, ਕੀ ਕਰ ਗਏ।
ਬਾਪੂ, ਕਲੇਸ਼ ਤਾਂ ਇੱਕ ਮਿੰਟ 'ਚ ਖਤਮ ਹੋ ਜੂ।
ਕਿਉਂ ਐ ਕਿਵੇਂ ਹੋ ਜੂ? ਤੇਰੇ ਕੋਲ ਅੱਜ ਕਿਹੜੀ ਜਾਦੂ ਦੀ ਛੜੀ ਆ ਓਏ?
ਹੂੰ,
ਮੇਰੇ ਕੋਲੇ ਹੈਗੀ ਆ ਸਕੀਮ, ਲੈ ਸੁਣ ਫਿਰ।
ਕਿਹੜੀ ਸਕੀਮ ਹੈ? ਹਾਂ ਅੱਛਾ, ਆ ਠੀਕ ਹੈ ਫਿਰ ਸਕੀਮ ਤੇਰੇ ਵਾਲੀ।
ਹਾਂ ਹੂੰ
ਚਲੋ ਫਿਰ ਆ ਜਾਓ,
ਸਕੀਮ ਵਰਤ, ਇਹ ਸਕੀਮ ਵਰਤ ਕੇ ਚਲੋ।
ਚਲੋ।
ਆ ਜਾਓ ਫਿਰ, ਆ ਜਾਓ, ਚੱਲ ਆ ਜਾਓ ਓਏ।
ਉਹ ਹਾਂ ਸੱਚ ਗੱਲ ਸੁਣ, ਐਂ ਕਰ, ਅਸੀਂ ਆਉਂਦੇ ਆ ਬਾਅਦ ਚ, ਤੂੰ ਪਹਿਲਾਂ ਚੱਲ ਘਰੇ, ਠੀਕ ਹੈ?
ਹਾਂਜੀ। ਠੀਕ ਹੈ ਬਾਪੂ, ਠੀਕ ਹੈ, ਠੀਕ ਹੈ।
ਲਾਉਂਦੇ ਆ ਫਿਰ ਆਪਾਂ ਸਕੀਮ। ਚੱਲ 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 ਚੱਲ, ਫਟਾਫਟ ਚੱਕ ਲੈ ਪਿਆਰ, ਫਟਾਫਟ। ਅੱਜ ਦੇਖਦੇ ਆ ਫਿਰ ਨਜ਼ਾਰਾ। ਇਹਨਾਂ ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ ਹੈ। ਆਪਦਾ ਜਿਵੇਂ ਹੁੰਦਾ ਦੇਖ ਲਓ, ਕੋਈ ਲੋੜ ਨਹੀਂ ਮੈਂ ਤੁਹਾਨੂੰ।
ਤੂੰ ਮੇਰਾ ਤੂੰ ਮੇਰਾ ਹਿੱਸਾ ਦੇ ਦੇ, ਕੰਮ ਨਿਬੇੜ।
ਉਹ ਤੂੰ ਚੱਲ ਓਏ, ਹਿੱਸਾ ਦੇ ਦੇ।
ਮੈਂ ਮੈਂ ਰਹਿਣਾ ਨਹੀਂ ਤੇਰੇ ਨਾਲ, ਹਿੱਸਾ ਬਣਦਾ ਨਹੀਂ ਮੇਰਾ।
ਕਾਹਦਾ ਹਿੱਸਾ ਦੇ ਦੇ ਤੇਰਾ ਓਏ? ਕਾਹਦਾ ਹਿੱਸਾ ਮੰਗਦਾ ਤੇਰਾ ਓਏ?
ਕਿਉਂ ਬਣਦਾ ਨਹੀਂ ਹਿੱਸਾ?
ਹਾਂ, ਮੈਂ ਸਾਰਾ ਕੁਝ ਮੈਂ ਕੀਤਾ ਹੈ।
ਤੂੰ ਕੀ ਕੀਤਾ?
ਹਾਂ, ਐਡਾ ਪਾਲ ਪੋਸ ਕੇ ਪੜ੍ਹਾ ਲਿਖਾ ਕੇ ਤੁਹਾਨੂੰ ਵਿਆਹ ਤਾਂ ਸਾਰਾ ਕੁਝ ਕਰਤਾ, ਹੋਰ ਅਸੀਂ ਤੇਰੇ ਕਰਦੀ ਹੈ।
ਮੈਨੂੰ ਨਹੀਂ ਪਤਾ, ਮੈਂ ਤਾਂ ਅੱਡ ਹੋਣਾ ਹੈ।
ਉਹ ਤੂੰ ਅੱਡ ਹੋਣਾ, ਦਫਾ ਹੋ, ਚੱਕ ਇੱਥੋਂ ਦਾ ਸਮਾਨ ਨਿਕਲ ਦੋ।
ਨਿਕਲ ਨਹੀਂ, ਮੈਂ ਤਾਂ ਹਿੱਸਾ ਲਊ, ਕੰਧ ਕੱਢੂ।
ਹਾਂ, ਵੱਡਾ ਹਿੱਸਾ ਕਾਹਦਾ ਹਿੱਸਾ ਤੇਰਾ ਓਏ?
ਮੈਂ ਚਿੱਟੀ ਦਾੜੀ ਦੀ ਲਿਹਾਜ਼ ਕਰਦਾ।
ਉਹ ਨਾ ਕੀ ਕਰਨ ਲੱਗਾ ਚਿੱਟੀ ਦਿਹਾੜੀ ਨੂੰ ਤੂੰ ਓਏ?
ਮੈਂ ਭੁੱਲ ਜੂ ਵੀ ਪਿਓ ਤੂੰ ਐ, ਮੈਂ ਭੁੱਲ ਜੂ ਪਿਓ ਤੂੰ ਐ।
ਹਾਂ ਹੈ ਨਾ ਪਿਓ ਨੂੰ ਆ ਜਾ ਫਿਰ, ਆ ਜਾ ਫਿਰ।
ਤੂੰ
ਉਹ ਤੇਰੇ ਵਰਗੇ ਮੈਂ ਬਥੇਰੇ ਹੁਣ ਤੱਕ ਝੱਟਾ ਕਰੀ ਓਏ। ਤੂੰ ਕਰੇਗਾ ਕੀ ਓਏ? ਹੈ ਕੀ ਚੀਜ਼ ਤੂੰ ਹੈ? ਸਾਲਿਆ ਪਾਲ ਪੋਸ ਕੇ ਐਡਾ ਕਰਤਾ ਤੇ ਅੱਜ ਤੂੰ ਹਿੱਸੇ ਭਾਲ ਮੇਰੇ ਤੋਂ। ਕਾਹਦੇ ਹਿੱਸੇ ਤੇਰੇ ਓਏ? ਲੱਗਦਾ ਕੀ ਹੈ ਤੂੰ ਇੱਥੋਂ ਹੈ?
ਤੂੰ ਟਿਕਦਾ ਕਿ ਕਿਵੇਂ ਕਹੀ ਮਾਰੂ ਮੈਂ ਸਿਰ 'ਚ।
ਨਿਕਲ ਸਭ, ਚੱਕ ਦਾ ਜੁੱਲੀ ਬਿਸਤਰਾ, ਬਾਹਰ ਆ ਜਾ ਇੱਥੋਂ। ਤੂੰ ਹੱਥ ਲਾ ਕੇ ਵੇਖ, ਕਹੀ ਮਾਰੇਗਾ ਵੱਡਾ ਜੋੜਾ ਮੋੜੇ ਸਾਲੇ ਚਾਰ ਮਾਰੂ ਜੱਪਾਂ ਤੇ ਮੈਂ।
ਉਹ ਮੈਂ ਆਖਿਆ ਕਿਉਂ ਨੀ ਪਿਓ ਆ, ਪਿਓ ਆ ਤੂੰ।
ਉਹ ਤੂੰ ਚੱਲ ਓਏ, ਬੜਾ ਪਿਓ ਦੀ ਇੱਜ਼ਤ ਕਰਦਾ ਫਿਰ ਤੂੰ।
ਕੀ ਹੋ ਗਿਆ? ਨਾ ਕੀ ਹੋ ਗਿਆ ਜੀ?
ਆ ਕੀ ਹੋ ਗਿਆ? ਇਹ ਤਾਂ ਅੱਜ ਤੱਕ ਪੰਮੀਆਂ ਲੜੇ ਨਹੀਂ, ਇਹਨਾਂ ਤਾਂ ਝਾੜ ਗਵਾਈਆਂ ਦਿੰਦੇ ਆ।
ਹਾਏ, ਤੁਸੀਂ ਤਾਂ ਕਦੇ ਲੜੇ ਨਹੀਂ ਸੀ।
ਮੈਂ ਤਾਂ ਅੱਡ ਹੋਣਾ, ਬਸ ਰਹਿਣਾ ਨਹੀਂ ਉਹਦੇ ਨਾਲ, ਮੈਨੂੰ ਨਹੀਂ
ਨਹੀਂ, ਆ ਕੀ ਹੋ ਗਿਆ?
ਚੱਕੋ ਚੱਕੋ ਆਦਾ ਜੁੱਲੀ ਬਿਸਤਰਾ, ਨਿਕਲੋ ਇੱਥੋਂ।
ਪਤਾ।
ਚੱਲ ਮੈਂ ਤੂੰ ਵੀ ਚੱਲ।
ਹਿੱਸਾ ਦੇ ਫੇਰ ਹੋਵਾਂਗੇ,
ਆ ਰੋਜ਼ ਦਾ ਕੰਜਰ ਕੇ ਇਸ ਨਾਲੇ ਮੁੱਕ ਜੂਗਾ
ਲੈ ਉਹ ਜਾਣੇ ਜੋ ਆ ਕੀ ਕਰਨਗੇ, ਕੋਈ ਨਹੀਂ।
ਇਹ ਸਾਰੇ ਹਿੱਸਾ ਫੇਰ ਹੋਵਾਂਗੇ, ਨਹੀਂ ਹੁੰਦੇ ਨਹੀਂ।
ਹੈ।
ਲੈ ਪੰਮੀ, ਆਪਾਂ ਨੀ ਹੁਣ ਲੜਦੀਆਂ ਅੱਗੇ ਤੋਂ। ਨਾ ਨਾ, ਵਾਸਤੇ ਰੱਬ ਦੇ, ਤੁਸੀਂ ਝਗੜਾ ਨਹੀਂ।
ਹਿੱਸਾ ਦੇ ਦੇ ਇਹਨੂੰ ਵੱਡੇ ਨੂੰ।
ਕੋਈ ਨਹੀਂ, ਕੋਈ ਨਹੀਂ, ਆਪਣੀ ਲਾਦ
ਚੱਲ ਛੱਡ ਪਰਾਂ,
ਹਾਂ,
ਮੈਨੂੰ ਨਹੀਂ ਪਤਾ, ਮੈਂ
ਕੋਈ ਗੱਲ ਨਹੀਂ ਆ।
ਕੋਈ ਹੋ ਜਾਣ, ਹੋ ਜਾਣ।
ਮੈਂ ਤਾਂ ਟਿ- ਮੈਂ ਪਿਓ ਸਮਝ ਗਿਆ ਇਹਨੂੰ।
ਨਹੀਂ, ਕੋਈ ਨੀ, ਕੋਈ ਨੀ, ਉਹ ਕੋਈ ਨਹੀਂ, ਕੋਈ
ਉਹ ਤੂੰ ਚੱਲ ਓਏ, ਤੂੰ ਇੱਥੋਂ ਚੱਕੋ ਸਮਾਨ।
ਇਹਨੇ ਅੱਜ
ਕੋਈ ਨਹੀਂ। ਨਾ ਨਾ, ਆਪਣੀ ਨਹੀਂ, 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 ਨਹੀਂ,
ਉਹ ਤੂੰ ਦਫਾ ਕਰ ਇਹਨਾਂ ਨੂੰ।
ਇਹਨੇ ਕਹੀ ਖਾਣ ਵਾਲੀ ਕਸਰ ਨਹੀਂ
ਹਾਂ,
ਆਪਣੀ ਲਾਦ ਆਪਾਂ ਨਹੀਂ ਇਹ ਕਰਨਾ।
ਛੱਡੀ ਸੀ।
ਨਾ ਨਾ, ਆਪਦੀ ਲਾਦ ਆਪਦੇ
ਕਿਉਂ ਨਹੀਂ ਕਰਨਾ?
ਪਾਪਾ ਜੀ,
ਇਹ ਸਾਲਾ ਰੋਜ਼ ਦਾ ਕੰਜਰ ਕੇ ਘਰ ਚੋਂ ਮੈਂ
ਖੂਨ ਨਾਲ ਕਦੇ ਨਹੀਂ ਕੋਈ ਕਰਦਾ। ਨਾ, ਅਸੀਂ
ਪਾਪਾ ਜੀ, ਅੱਜ
ਖਤਮ ਕਰਨਾ
ਅਸੀਂ ਮਾਫੀ ਮੰਗੀ,
ਮੈਂ ਮਰ
ਤੋਂ ਬਾਅਦ ਅਸੀਂ ਨਹੀਂ
ਅਸੀਂ ਨਹੀਂ ਲੜਦੇ,
ਜਾਗਾ, ਤੂੰ ਮਰ
ਲੜਦੀਆਂ,
ਜੇ,
ਹੈ
ਅਸੀਂ ਨਹੀਂ ਲੜਦੀਆਂ ਇਦੋਂ ਬਾਅਦ।
ਅਸੀਂ ਨਹੀਂ ਲੜਦੇ, ਅਸੀਂ ਨਹੀਂ ਲੜਦੀਆਂ।
ਨਾ। ਤੇ ਜਿਹੜਾ ਰੋਜ਼ ਕੰਜਰਖਾਨਾ ਕਰਦੀ ਉਹ ਨਹੀਂ, ਉਹ ਕਿਉਂ, ਹੁਣ ਕੀ ਹੋ ਗਿਆ?
ਪਾਪਾ ਜੀ, ਹੁਣ ਅਸੀਂ ਨਹੀਂ ਲੜਦੀਆਂ। ਨਾ ਅਸੀਂ ਲੜਦੀਆਂ, ਮੈਂ ਹੁਣ ਇਹਨੂੰ ਆਪਦੀ ਮਾਂ ਸਮਝੂਗੀ।
ਤੁਹਾਡਾ ਕਲੇਸ਼ ਨਹੀਂ ਸਾਨੂੰ ਲੈ ਬੈਠ ਨੂੰ।
ਹਾਂ, ਮੈਂ ਇਹਨੂੰ ਧੀ ਸਮਝੂੰਗੀ।
ਹਾਂ
ਅੱਜ ਬੜਾ ਮੋਹ ਆ ਗਿਆ ਤੁਹਾਨੂੰ ਆਪਸ ਚ।
ਵਾਹ,
ਇਹ ਸਾਨੂੰ ਇਹ
ਪਾਪਾ ਜੀ, ਅੱਜ ਸਾਨੂੰ
ਤੁਹਾਡਾ ਕਲੇਸ਼ ਸਾਨੂੰ ਲੈ ਬੈਠ।
ਇਹ
ਕਰਦੇ ਦੋਨਾਂ ਨੂੰ ਮਾਫ, ਐਦੂ ਮੁੜ ਕੇ ਨਹੀਂ ਅਸੀਂ ਲੜਾਂਗੀਆਂ ਜਦੋਂ।
ਹੈਂ? ਜੇ ਅੱਜ ਤੋਂ ਬਾਅਦ ਮੈਂ ਤੁਹਾਡਾ ਕੋਈ ਕੰਜਰ ਕਲੇਸ਼ ਦੇਖ ਲਿਆ ਵੀ ਉਹਨੇ ਚਾਹ ਨਹੀਂ ਬਣਾਈ, ਉਹਨੇ ਭਾਂਡੇ ਨਹੀਂ ਮਾਂਜੇ, ਉਹਨੇ ਗੋਹਾ ਨਹੀਂ ਚੱਕਿਆ, ਤੇ ਹਿਸਾਬ ਲਾ ਲਈਓ ਫਿਰ ਤੁਸੀਂ ਆਪਦਾ। ਅੱਜ ਹੀ ਸਮਝ ਲਾਏ ਦੇ ਪੈਰੀ ਹੱਥ, ਮਾਫੀ ਮੰਗੇ ਤੋਂ।
ਠੀਕ ਹੈ, ਠੀਕ ਹੈ ਬੇਬੇ ਜੀ, ਮੈਨੂੰ ਮਾਫ ਕਰ ਦੇ।
ਜੋ ਜਿਉਂਦੀ ਰਹਤੀ ਹੈ, ਜਿਉਂਦੀ।
ਹਾਂ, ਤੂੰ ਵੀ ਮਿਲਾ ਮੇਰੇ ਪੈਰੀ ਹੱਥ।
ਪੁੱਤ, ਮੈਨੂੰ ਮਾਫ ਕਰ ਦੇ।
ਕਿਉਂ ਬਾਪੂ, ਕਰ ਗਈ ਨਾ ਸਕੀਮ ਕੰਮ?
ਲੈ, ਕਿਹੜੀ ਸਕੀਮ ਵੇ?
ਲੈ ਸੁਣ ਫਿਰ।
ਸੁਣਾ। ਲੈ ਪੁੱਤ, ਤੇਰੀ ਸਕੀਮ ਨੇ ਤਾਂ ਘਰ ਦਾ ਕਲੇਸ਼ ਹੀ ਖਤਮ ਕਰਤਾ। ਜੁੱਗੀ ਜੀਵੇਂ ਜਵਾਨੀਆਂ ਮਾਣੇ।